ਹਾਂਜੀ, ਕੀ ਹਾਲ ਚਾਲ? ਤੇ ਆਪਾਂ ਚੱਲੇ ਖੇਤ ਨੂੰ, ਚੱਲੇ ਨਹੀਂ ਮਤਲਬ ਆ ਹੀ ਗਏ ਆ। ਤੇ ਆਪਾਂ ਆਏ ਆ ਗੰਢੇ ਲਾਉਣ, ਨਾਲ ਆਪਣੇ ਫੋਰਸ ਪੂਰੀ ਹੈ। ਹਾਂਜੀ, ਠੀਕ ਠਾਕ ਜੇ? ਤੇ ਲਾਉਂਦੇ ਫਿਰ ਗੰਢੇ, ਖਾਦ ਹੀ ਬਣਾਉਣ ਆਏ ਆ। ਵਿਖਾਉਂਦੇ ਤੁਹਾਨੂੰ ਜ਼ੋਰ ਅੱਜ ਝੋਟੇ ਦਾ। ਇਧਰ ਆ ਮੁੰਡੇ ਨੇ ਬਣਾਉਣਾ ਵਲੌਗ ਅੱਜ ਸਾਰਾ।
ਆਵੇ ਆਪਾਂ ਹੀ ਆ, ਆਪਾਂ ਹੀ ਆ।
ਤੇ ਚਲਾ ਵੀ ਇਹੀ ਰਿਹਾ ਵੇਖੋ।
ਤਾਂ ਹੀ ਕੱਚੇ ਜਾਣ ਡਿਆ
ਇਹ ਆਓ ਵੇ, ਤਾਂ ਹੀ ਟਰੈਕਟਰ ਕੱਚੇ ਲੈ ਗਿਆ ਵੇਖੋ। ਹੋਰ ਫਿਰ ਦੋਸਤੋ ਕੀ ਹਾਲ ਚਾਲ ਦੱਸੋ ਜ਼ਰੂਰ। ਹੋਰ ਸਾਜੀ ਕੋਈ ਗੱਲਬਾਤ?
ਨਾ ਆ ਬਾਤ।
ਨਜ਼ਾਰਾ ਆਈ ਜਾਂਦਾ ਨਾ ਟਰੈਕਟਰ ਚਲਾ ਕੇ।
ਪੂਰਾ।
ਲੰਬਿਆਂ ਤੋਂ ਟਪਾਉਣਾ ਹੁਣ। ਟਪਾ ਦੇਗਾ ਤੂੰ?
ਆ ਖਾਲੇ ਵਿੱਚ ਲੱਗੂਗਾ।
ਬਸ ਖਾਲਾ ਹੀ ਆ, ਹੋਰ ਤਾਂ ਕੁਛ ਨਹੀਂ ਆ।
ਕੀ ਆ, ਕੀ ਆ, ਖਾਲਾ ਹੀ ਆ, ਖਾਲਾ ਹੀ ਆ, ਆਪਣਾ ਹੀ ਆ।
ਖਾਲਾ ਹੀ ਆ, ਹੋਰ ਤਾਂ ਕੀ ਆ।
ਹਾਂ, ਕੀ ਆ, ਕੀ ਆ।
ਗੰਢੇ ਲੈ ਕੇ ਨਹੀਂ ਆਏ ਆਪਾਂ।
ਹਾਂ, ਜਿਹੜੀ ਚੀਜ਼ ਅਸੀਂ ਲਾਉਣ ਆਏ ਆ ਉਹ ਲਿਆਂਦੀ ਨਹੀਂ।
ਸਿਆਣੇ ਹੀ ਵਾਲੇ ਆ ਫਿਰ।
ਹਾਂ, ਤੇ ਆਪਾਂ ਇਹਦੇ ਸੀਟੀ ਲਵਾਤੀ ਆ, ਚੈੱਕ ਕਰਿਓ।
ਆ ਵੇਖੋ ਮਿੱਤਰੋ, ਹੁਣ ਉੱਤੋਂ ਦੀ ਲੰਘਾਉਣ ਚੱਲੇ ਆ। ਆ ਝੋਟੇ ਦੀ ਪਾਵਰ ਆਵੇ ਆਵੇ ਆਵੇ, ਲੰਘ ਚੱਲਿਆ, ਲੰਘ ਚੱਲਿਆ। ਆਓ ਇਹ ਝਟਕੇ ਮਾਰਦਾ ਈ। ਕਹਿੰਦੇ ਮੇਰੇ ਵੀਰੇ ਨਿਆਰਾ ਆਉਣ ਡਿਆ ਈ। ਕਹਿੰਦੇ ਮੇਰੇ ਵੀਰੇ ਖਾਲੇ ਵਿੱਚ ਲਾਉਣਾ ਲਿਆ ਈ ਇਹਨਾਂ ਨੇ। ਆਹੋ, ਮਾੜਾ ਜਿਹਾ ਖਾਲਾ, ਐਵੇਂ ਡਰਨਾ। ਆ ਵੇਖੋ ਮਿੱਤਰੋ, ਲੱਗ ਗਏ ਆ। ਆ ਪਹਿਲਾ ਗੇੜਾ ਲਾਤਾ ਈ। ਆਓ ਵੇਖ ਲਓ ਮਿੱਤਰੋ, ਦੂਜਾ ਗੇੜਾ ਲਾਉਣ ਲਈ ਤਿਆਰ ਹੈ। ਆਓ ਚੱਕ ਲਾਤੇ ਨੇ ਥੱਲੇ। ਚੱਲ ਵੇ। ਕਹਿੰਦੇ ਮੇਰੇ ਵੀਰੇ ਖਬੋਤ ਆ ਵੇਖੋ ਮੇਰੇ ਵੀਰੇ, ਆ ਚੁੱਪ ਡਰਦਾ ਕਿੱਥੇ ਐ? ਅੱਗ ਨਿਕਲ ਲਾ ਦੀ ਆਈ ਆ ਵੀਰੇ।
ਲਓ ਵੀ ਟਰੈਕਟਰ ਕੱਢਤਾ ਹੀ ਆਪਾਂ ਬਾਹਰ, ਤੇ ਆਹ ਟਰੈਕਟਰ 4x4 ਲਾਇਆ ਹੁਣ ਹਨਾ।
ਕਿੱਡੀ ਢੇਰੀ ਲਾਤੀ ਦੱਸ।
ਆ ਬਈ ਢੇਰੀ ਤਾਂ ਬਹੁਤ ਵੱਡੀ ਲਾਤੀ ਬਈ। ਤੂੰ ਕਿਹਾ ਏਡੀ ਢੇਰੀ ਲਾਤੀ ਮੈਂ ਤਾਂ ਬਈ। ਤੂੰ ਦੱਸ ਕੇ ਕੀ ਕੀਤਾ ਹੈ ਹਾਡਰੀ?
ਜੇ ਬਈ ਹੱਥ ਬਈ ਖੜਾ, ਫਿਰ ਕੀ ਕੀਤਾ?
ਹੋਰ ਤਾਂ ਆਈ ਨਹੀਂ ਹੁਣ।
ਮੁੰਡਾ ਪੂਰਾ ਜੋਰਾਂ ਤੇ ਕੰਮ ਕਰੀ ਜਾਂਦਾ, ਐਵੇਂ ਨਾ ਜਾਣੀ।
4x4 ਲਾਇਆ।
ਹਾਂ, ਕਹਿੰਦਾ ਗੰਢੇ ਲਾ ਦੇਣੇ ਆ।
ਚੱਲ। ਆ ਵੇਖੋ ਮਿੱਤਰਾ, ਘੁੰਮਦੇ ਟਾਇਰ। ਆਉ ਚੱਕ, ਲਾਦਾ ਫੇਰ ਥੱਲੇ। ਆਉ ਚੱਕ, ਫੇਰ ਲਿਆਂਦਾ ਈ। ਆਉ ਏ ਸਲਿੱਪ ਕਰਦਾ ਈ। ਆਈ ਐ।
ਕਹਿੰਦਾ ਇਹ ਨਹੀਂ ਦਬਦਾ।
ਝੋਟਾ ਕਿੱਥੇ ਦਬਦਾ ਹੈ? ਚੱਲ।
ਇੰਨਾ ਟੋਆ ਪਾਤਾ ਈ ਚੋਬਰ ਨੇ ਲੈ ਟਾਇਰਾਂ ਨੂੰ।
ਆ ਵੇਖੋ ਮਿੱਤਰੋ, ਆ ਵੇ।
ਆ ਵਿਖਾ ਟੋਏ ਵਿਖਾ ਦੇ, ਦਿਖਾ ਦੇ, ਦਿਖਾ ਦੇ ਟੋਏ ਵਿਖਾ ਇਹਨੂੰ।
ਆ ਵੇ, ਆ ਵੇ, ਆ ਵੇ, ਝੋਟਾ ਕਿੱਥੇ ਦਬਦਾ? ਝੋਟਾ ਝੋਟਾ ਹੀ ਹੁੰਦਾ ਹੈ। ਆ ਫੇਰ ਆਉਂਦਾ ਗੇੜਾ ਲਾਉਣ।
ਲਾਓ।
ਆਓ ਵੇਖੋ ਮਿੱਤਰੋ, ਆਓ ਵੇ। ਖੋਲਤਾ। ਆ ਫੇਰ ਆ ਗਿਆ।